ਸਤਿ ਸ੍ਰੀ ਅਕਾਲ ਦੋਸਤੋ, ਆਖਰ tarntaran ਜ਼ਿਮਨੀ ਚੋਣ ਦੇ ਨਤੀਜੇ ਆ ਹੀ ਗਏ ਤੇ ਜਿਵੇਂ ਉਮੀਦ ਸੀ System ਜਿੱਤ ਗਿਆ ਤੇ ਸਿੱਖ ਸਿਆਸਤ ਹਾਰ ਗਈ। ਪਰ ਸਵਾਲ ਇਹ ਨਹੀਂ ਕਿ ਨਤੀਜਾ ਕੀ ਆਇਆ, ਅਸਲ ਸਵਾਲ ਇਹ ਹੈ ਕਿ ਇੱਕ ਨਿਰੋਲ ਪੰਥਕ ਹਲਕਾ ਜਿਸ ਵਿੱਚ 90% ਤੋਂ ਜ਼ਿਆਦਾ ਸਿੱਖ ਵੋਟਰ ਹੈ, ਉੱਥੇ ਇੱਕ ਦੂਜੀ ਪਾਰਟੀ ਤੋਂ ਇੰਪੋਰਟ ਕੀਤਾ ਉਮੀਦਵਾਰ ਇੰਨੀ ਵੱਡੀ ਲੀਡ ਕਿਵੇਂ ਲੈ ਗਿਆ, ਜਿਸ ਨੇ ਕਦੇ ਪੰਥਕ ਨਾਅਰਾ ਨਹੀਂ ਲਾਇਆ, ਨਾ ਹੀ ਕੋਈ ਪੰਥਕ ਸਟੈਂਡ ਲਿਆ। ਫਿਰ ਵੀ ਉਹ ਅਚਾਨਕ ਪੰਥਕ ਸਟਰੋਂਗ ਹੋਲਡ ਦਾ ਚੈਂਪੀਅਨ ਕਿਵੇਂ ਬਣ ਗਿਆ? 1995 ਦੀ ਗਿੱਦੜਬਾਹਾ ਜ਼ਿਮਨੀ ਚੋਣ ਤੋਂ ਬਾਅਦ ਜੇ ਕੋਈ ਹੋਰ ਜ਼ਿਮਨੀ ਚੋਣ ਜੋ ਇਤਿਹਾਸ ਦੇ ਪੰਨਿਆਂ ਵਿੱਚ ਵੱਡੇ ਅੱਖਰਾਂ ਨਾਲ ਲਿਖੀ ਜਾਵੇਗੀ ਤਾਂ ਉਹ tarntaran ਦੀ ਜ਼ਿਮਨੀ ਚੋਣ। ਪਰ ਕਿਉਂ, ਕਿਵੇਂ, ਕੀ ਵਾਪਰਿਆ ਇਸ ਹਲਕੇ ਵਿੱਚ ਜੋ punjab ਦੀ ਸਿੱਖ politics ਲਈ ਇੱਕ ਟਰਨਿੰਗ ਪੁਆਇੰਟ ਬਣ ਗਿਆ? ਇਸ ਸੀਟ ਤੋਂ ਆਮ ਆਦਮੀ ਪਾਰਟੀ ਨੇ 42,000 ਵੋਟਾਂ, akali dal ਦੂਜੇ ਸਥਾਨ ਤੇ ਰਿਹਾ 30,000 ਤੋਂ ਜ਼ਿਆਦਾ ਵੋਟਾਂ ਅਤੇ ਪੰਥਕ ਉਮੀਦਵਾਰ ਮਨਦੀਪ ਸਿੰਘ ਲਗਭਗ 20,000 ਵੋਟਾਂ। ਇੱਥੋਂ ਤੱਕ ਸਭ ਕੁਝ ਨਾਰਮਲ ਲੱਗਦਾ ਹੈ, ਪਰ ਨਹੀਂ, ਰੁਕੋ। ਰਿਜ਼ਲਟ ਡਿਕਲੇਅਰ ਹੋਣ ਤੋਂ ਪਹਿਲਾਂ ਹੀ ਪੰਥਕ ਉਮੀਦਵਾਰ ਮਨਦੀਪ ਸਿੰਘ ਦਾ ਇੱਕ ਬੋਲਡ punjab ਟੀਵੀ ਤੇ ਬਿਆਨ, ਜੇ ਮੈਂ ਨਾ ਖੜਾ ਹੁੰਦਾ ਤਾਂ akali dal ਜਿੱਤ ਜਾਂਦਾ।
ਤੁਸੀਂ ਨਾ ਫਾਈਟ ਕਰਦੇ ਤਾਂ akali dal ਜਿੱਤ ਸਕਦਾ ਸੀ?
ਸਭ ਨੂੰ ਪਤਾ, ਕਿਹਨੂੰ ਨਹੀਂ ਪਤਾ ਜੀ ਇਹ ਚੀਜ਼ ਦਾ। ਮੈਂ ਕਿਉਂ ਹੁਣ ਲੁਕਾ ਕੇ ਰੱਖਾਂ ਜੀ ਗੱਲ?
ਜਿੱਤ ਜਾਣਾ ਸੀ akali dal ਨੇ।
ਬਿਲਕੁਲ ਜੀ ਬਿਲਕੁਲ, ਫਿਰ ਜਿੱਤਣ ਦੇ ਚਾਂਸ ਪੂਰੇ ਸੀ।
ਇਹ ਇੱਕੋ ਲਾਈਨ ਜਿਵੇਂ ਸਾਰਾ ਪਰਦਾ ਡਿੱਗ ਜਾਵੇ, ਸਾਰੀ ਖੇਡ ਨੰਗੀ ਹੋ ਕੇ ਸਾਹਮਣੇ ਆ ਜਾਵੇ। ਸਵਾਲ ਤਾਂ ਖੜਾ ਹੋਵੇਗਾ ਕਿ ਇਹ ਸਭ ਕੁਝ ਸਿਰਫ akali dal ਨੂੰ ਹਰਾਉਣ ਲਈ ਕੀਤਾ ਗਿਆ? ਇਹ ਖੇਡ ਇੱਥੋਂ ਤੱਕ ਨਹੀਂ ਰੁਕੀ। ਰਿਜ਼ਲਟ ਤੋਂ ਕੁਝ ਹੀ ਘੰਟਿਆਂ ਬਾਅਦ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਆ ਗਿਆ, ਜਿਸ ਨੇ ਸਾਰੀ ਡਾਇਰੈਕਸ਼ਨ ਬਦਲ ਦਿੱਤੀ।
ਜਿਹੜੇ ਸਾਡੇ ਸਾਥੀ ਪਾਰਟੀ ਸੀ, ਉਹ ਬਿਆਨ ਦੇ ਰਹੀ ਸੀ ਇਹ ਕਿ ਜਿਹੜਾ ਇਹ ਕੈਂਡੀਡੇਟ ਹੈ, ਇਹ ਕੈਂਡੀਡੇਟ ਹੈਗਾ ਉਹ ਪਾਰਟੀ ਦਾ ਕਿਹੜੀ ਹੈ ਇਹ ਵਾਰਿਸ punjab ਦੀ, ਪਰ ਇਹ ਨਹੀਂ ਸੀ ਕਹਿੰਦੀ ਕਿ ਇਹ ਸਾਂਝਾ ਕੈਂਡੀਡੇਟ ਹੈ। ਜੇ ਸਾਂਝਾ ਕੈਂਡੀਡੇਟ ਕਹਿ ਦਿੰਦੀ ਤਾਂ ਫਿਰ ਆਪਾਂ ਨੂੰ ਵੋਟਾਂ ਬਹੁਤ ਜ਼ਿਆਦਾ ਪੈਣੀਆਂ ਸੀਗੀਆਂ। ਉਹ ਵਾਰਿਸ punjab ਦਾ ਕਹਿਣ ਦੇ ਨਾਲ ਵੋਟ ਪੂਰੀ ਤਰ੍ਹਾਂ ਨਹੀਂ ਪਈ ਸਾਨੂੰ।
ਇਹ ਲਾਈਨ ਨਾਲ ਸਪਸ਼ਟ ਹੋ ਜਾਂਦਾ ਕਿ ਪੰਥਕ ਕੈਂਪਸ ਵਿੱਚ ਯੂਨਿਟੀ ਨਹੀਂ, ਕੰਪੀਟੀਸ਼ਨ ਸੀ। ਆਪਣੀ ਆਪਣੀ ਚੌਧਰ ਚਮਕਾਉਣ ਦੀ ਦੌੜ ਸੀ, ਇੱਕ ਦੂਜੇ ਨੂੰ ਪਿੱਛੇ ਛੱਡਣ ਦੀ ਜੰਗ ਸੀ। ਤੇ ਫਿਰ ਸਵਾਲ ਕਿ ਪੰਥਕ ਯੂਨਿਟੀ ਸਿਰਫ ਇੱਕ ਸਲੋਗਨ ਸੀ, ਅਸਲ ਏਜੰਡਾ ਕੁਝ ਹੋਰ ਸੀ? ਇਸ ਡਰਾਮੇ ਦੇ ਵਿਚਕਾਰ ਇੱਕ ਪੁਰਾਣਾ ਸਟੇਟਮੈਂਟ ਯਾਦ ਆਉਂਦਾ ਗਿਆਨੀ ਹਰਪ੍ਰੀਤ ਸਿੰਘ ਦਾ। akali dal ਪੁਨਰ ਸੁਰਜੀਤ ਦੇ ਪ੍ਰਧਾਨ ਆਪਣੀ ਤਾਜਪੋਸ਼ੀ ਦੇ ਪਹਿਲੇ ਹੀ ਦਿਨ ਉਹ ਸਟੇਜ ਤੋਂ ਕਹਿੰਦੇ ਨੇ, ਅਸੀਂ akali dal ਤੋਂ ਦਫ਼ਤਰ ਖੋਹ ਲੈਣਾ ਹੈ, ਐਸਜੀਪੀਸੀ ਖੋਹ ਲੈਣੀ ਹੈ ਤੇ ਚੋਣ ਨਿਸ਼ਾਨ ਤੱਕੜੀ ਤੱਕ ਵਾਪਸ ਲੈ ਲੈਣੀ ਹੈ।
ਤੇ ਜਦੋਂ ਅਸੀਂ ਸਟੈਂਡ ਲੈ ਲਿਆ, ਉਹ ਜਿਹਦੇ ਆਸਰੇ ਖੜੋਤਾ ਨਾ ਉਹ ਸਟੈਂਡ ਤਿੰਨ ਪਹੀਆਂ ਵਾਲਾ, ਤਿੰਨ ਪਿੱਲਰਾਂ ਵਾਲਾ, ਤੇ ਜਿੱਦੇ ਅਸੀਂ ਉਹ ਸਟੈਂਡ ਲੈ ਲਿਆ ਤੇ ਇਹਨਾਂ ਦੇ ਚੁੱਲ੍ਹੇ ਨੇ ਖੇਰੂ ਖੇਰੂ ਹੋ ਜਾਣਾ, ਬਿਖਰ ਜਾਣਾ ਇਹਨਾਂ ਦੇ ਚੁੱਲ੍ਹੇ। ਕਿਹੜਾ ਸਟੈਂਡ, ਕਿਹੜੇ ਤਿੰਨ ਉਹ ਪਹੀਆਂ ਵਾਲਾ ਜਿਹੜਾ ਸਟੈਂਡ ਹੈ ਪਤਾ? ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈਣੀ ਹੈ ਅਸੀਂ, ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫ਼ਤਰ।
ਇੱਥੋਂ ਹੀ ਖੇਡ ਦਾ ਬਲੂਪ੍ਰਿੰਟ ਖੁੱਲ੍ਹਦਾ ਹੈ, ਜਦੋਂ ਇੱਕ ਨਵੀਂ ਪੰਥਕ ਪਾਰਟੀ ਖੁੱਲ੍ਹੇਆਮ ਕਹੇ ਕਿ ਉਸ ਦਾ ਮਿਸ਼ਨ akali dal ਨੂੰ ਖਤਮ ਕਰਨਾ ਹੈ ਤੇ ਹੋਰ ਪੰਥਕ ਜਥੇਬੰਦੀਆਂ ਇੱਕ ਪੰਥਕ ਬੈਲਟ ਵਿੱਚ ਵੋਟ ਨੂੰ ਤਿੰਨ ਹਿੱਸਿਆਂ ਵਿੱਚ ਵੰਡਣ ਤੇ ਸਵਾਲ ਖੜ੍ਹੇ ਹੋਣਗੇ ਕਿ ਸਾਰੀਆਂ ਤਾਕਤਾਂ ਬਿਨਾਂ ਮਿਲੇ ਇੱਕੋ ਹੀ ਕੰਮ ਕਰ ਰਹੀਆਂ ਤੇ ਉਹ akali dal ਨੂੰ ਖਤਮ ਕਰਨਾ, akali dal ਨੂੰ ਸੱਤਾ ਵਿੱਚ ਵਾਪਸ ਆਉਣ ਤੋਂ ਹਰ ਹਾਲਤ ਵਿੱਚ ਰੋਕਣਾ। ਦੋਸਤੋ, ਇਹ ਸਕ੍ਰਿਪਟਡ ਵੀ ਨਹੀਂ ਸੀ, ਇਹ ਕੋਇਨਸੀਡੈਂਟ ਵੀ ਨਹੀਂ, ਇਹ ਇੱਕ well timed, well layered political operation ਸੀ, ਜਿੱਥੇ ਹਰ ਬਿਆਨ, ਹਰ ਮੂਵਮੈਂਟ, ਹਰ ਪੰਥਕ ਗੈਸਚਰ ਕਿਸੇ ਨਾ ਕਿਸੇ ਵੱਡੀ ਖੇਡ ਦਾ ਹਿੱਸਾ ਸੀ ਤੇ ਉਸ ਖੇਡ ਦਾ ਟਾਰਗੇਟ ਕੋਈ ਸੀਟ ਨਹੀਂ ਸੀ, ਸਿਰਫ ਤੇ ਸਿਰਫ ਸ਼੍ਰੋਮਣੀ akali dal ਸੀ। ਮਨਦੀਪ ਸਿੰਘ ਜੋ ਪੰਥਕ ਉਮੀਦਵਾਰ ਸੀ, ਬੋਲਟ ਪੰਜਾਬ ਟੀਵੀ ਤੇ ਵਾਰ-ਵਾਰ ਕਹਿ ਰਹੇ ਨੇ ਕਿ ਅੱਜ ਮੈਂ ਝੂਠ ਨਹੀਂ ਬੋਲਾਂਗਾ। ਕੀ ਮਨਦੀਪ ਸਿੰਘ ਦੱਸਣਗੇ ਕਿ ਉਹ ਸਾਰੇ ਇਲੈਕਸ਼ਨ ਕੈਂਪੇਨ 'ਚ ਝੂਠ ਬੋਲ ਰਹੇ ਸੀ, ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀ? ਕੀ ਮਨਦੀਪ ਸਿੰਘ ਉਹਨਾਂ 20,000 ਵੋਟਰਾਂ ਤੋਂ ਮੁਆਫੀ ਮੰਗਣਗੇ ਜਿਨ੍ਹਾਂ ਨੇ ਉਹਨਾਂ ਤੇ ਵਿਸ਼ਵਾਸ ਕਰਕੇ ਵੋਟਾਂ ਪਾਈਆਂ?
ਤੇ ਮੈਂ ਕਿਹਾ ਕਲੀਅਰ ਹੈ ਜੀ, ਮੈਂ ਅੱਜ ਕੋਈ ਝੂਠ ਨਹੀਂ ਬੋਲਾਂਗਾ। ਪਹਿਲੇ ਨੰਬਰ ਤੇ ਮੈਂ ਆਵਾਂਗਾ, ਦੂਜੇ ਨੰਬਰ ਤੇ ਕਾਂਗਰਸੀ ਜੀ ਨੇ, ਫਿਰ ਝਾੜੂ ਵਾਲੇ ਆਉਣਗੇ।
ਸ਼ਾਇਦ ਪਹਿਲਾਂ ਕਦੇ ਨਹੀਂ ਹੋਇਆ ਹੋਵੇਗਾ ਜੋ tarntaran ਵਿੱਚ ਹੋਇਆ। ਪੰਥਕ ਵੋਟ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਰਿਜ਼ਲਟ ਦੇ ਪੈਟਰਨ ਤੋਂ ਇੱਕ ਮਾਸਟਰ ਪਲਾਨ ਦੇ ਸਾਫ਼ 4 ਸਟੈਪ ਨਜ਼ਰ ਆਉਂਦੇ ਨੇ। ਨੰਬਰ 1, imported candidate ਲਿਆਓ, ਉਹ ਵੀ akali dal ਦੇ ਸਟਰੋਂਗ ਹੋਲਡ ਤੋਂ, ਤਾਂ ਜੋ ਵੋਟ ਬੈਂਕ ਵਿੱਚ ਖੋਰਾ ਲਾਇਆ ਜਾ ਸਕੇ। ਨੰਬਰ 2, ਪੰਥਕ ਕੈਂਪਸ ਵਿੱਚ ਫ੍ਰੈਕਸ਼ਨ ਪੈਦਾ ਕਰੋ, ਵੋਟਰ ਪਜ਼ਲ ਹੋ ਜਾਣ ਕਿ ਸੱਚਾ ਪੰਥਕ ਕੌਣ ਹੈ। ਨੰਬਰ 3, ਸਿੱਖ ਵੋਟ ਨੂੰ ਵੰਡ ਦਿਓ, ਇਹ ਸਭ ਤੋਂ ਕ੍ਰੂਸ਼ਲ ਸਟੈਪ ਸੀ ਤੇ ਸਭ ਤੋਂ ਸਫਲ ਵੀ। ਨੰਬਰ 4, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ, ਐਸਐਸਪੀ ਰਵਜੋਤ ਕੌਰ ਗਰੇਵਾਲ ਦਾ ਸਸਪੈਂਸ਼ਨ, ਅਕਾਲੀ ਸਰਪੰਚਾਂ ਉੱਪਰ ਪਰਚਿਆਂ ਦੀ ਜਾਂਚ ਲਈ 36 ਘੰਟਿਆਂ ਦੀ ਡੈਡਲਾਈਨ ਤੇ ਨਤੀਜਿਆਂ ਤੋਂ ਬਾਅਦ sukhbir singh badal ਦਾ ਬਿਆਨ, ਆਪ ਲੂਜ਼ punjab police wins, ਇਹ ਸਭ ਕੁਝ ਇੱਕ ਪਲਾਨ ਵੱਲ ਇਸ਼ਾਰਾ ਕਰਦਾ ਹੈ। ਨੋ ਡਾਊਟ ਇਸ ਖੇਡ ਨੇ ਸਿੱਖ ਵੋਟਰਾਂ ਨੂੰ ਸਪਲਿਟ ਕੀਤਾ, ਕਨਫਿਊਜ਼ ਕੀਤਾ ਤੇ ਫਿਰ ਇੱਕ ਕੈਂਡੀਡੇਟ ਨੂੰ ਹੀਰੋ ਵਜੋਂ ਪ੍ਰੋਜੈਕਟ ਕੀਤਾ ਗਿਆ। ਸ਼ਾਇਦ ਇਸੇ ਕਰਕੇ ਹੀ ਇਸ ਸੀਟ ਤੇ congress ਤੇ ਬੀਜੇਪੀ ਦੀ ਕੋਈ ਜ਼ਿਆਦਾ ਚਰਚਾ ਨਹੀਂ ਹੋਈ। congress ਤਾਂ ਚੋਣਾਂ ਤੋਂ 4 ਦਿਨ ਪਹਿਲਾਂ ਹੀ ਹਾਰ ਮੰਨ ਕੇ ਹਲਕਾ ਛੱਡ ਗਈ ਸੀ ਤੇ ਬਾਕੀ ਰਹਿੰਦੀ ਕਸਰ ਰਾਜਾ ਵੜਿੰਗ ਦੀਆਂ ਹਰਕਤਾਂ ਨੇ ਪੂਰੀ ਕਰ ਦਿੱਤੀ। ਪਰ ਅਸਲੀ ਸਵਾਲ, ਕੀ ਸਿੱਖ ਵੋਟ ਇੰਜ ਹੀ ਬ੍ਰੇਕ ਹੁੰਦਾ ਰਹੇਗਾ? ਜੇ ਪੰਥਕ ਬੈਲਟ ਵਿੱਚ ਸਿੱਖ ਵੋਟ ਤਿੰਨ ਹਿੱਸਿਆਂ ਵਿੱਚ ਸੌਖੇ ਨਾਲ ਵੰਡ ਸਕਦਾ ਹੈ, ਤਾਂ 2027 ਵਿੱਚ punjab 'ਚ ਗੌਰਮੈਂਟ ਸਿੱਖ ਵੋਟ ਤੋਂ ਬਿਨਾਂ ਵੀ ਬਣ ਸਕਦੀ ਹੈ। ਇਹ ਇਲੈਕਸ਼ਨ ਵਾਰਨਿੰਗ ਹੈ, ਸਿੱਖ ਵੋਟ ਯੂਨਾਈਟਿਡ ਨਾ ਰਿਹਾ ਤਾਂ ਸਿੱਖ politics punjab ਦੇ ਪਾਵਰ ਸਟਰਕਚਰ ਤੋਂ ਬਾਹਰ ਹੋ ਸਕਦੀ ਹੈ। ਹੁਣ ਆਖਰੀ ਤੇ ਸਭ ਤੋਂ ਖਤਰਨਾਕ ਟਰੁੱਥ, ਇਸ ਆਪਰੇਸ਼ਨ ਦਾ ਅਸਲ ਟਾਰਗੇਟ ਕੌਣ ਸੀ?
ਨਤੀਜਿਆਂ ਤੋਂ ਬਾਅਦ ਸਟੇਟਮੈਂਟਸ, ਪੰਥਕ ਫ੍ਰੈਕਸ਼ਨ, ਇੰਪੋਰਟ ਕੀਤਾ ਕੈਂਡੀਡੇਟ, ਮੀਡੀਆ ਨੈਰੇਟਿਵ, System ਦੀ ਸਾਇਲੈਂਸ ਤੇ ਕੁਝ ਚੌਧਰ ਦੇ ਭੁੱਖੀਆਂ ਸੋ ਕਾਲਡ ਪੰਥਕ ਧਿਰਾਂ, ਇਹ ਸਭ ਮਿਲ ਕੇ ਇੱਕ ਡਾਇਰੈਕਸ਼ਨ। ਟਾਰਗੇਟ ਸੀ ਸ਼੍ਰੋਮਣੀ akali dal। Tarn Taran ਦਾ ਇਹ ਨਤੀਜਾ akali dal ਲਈ ਹਾਰ ਨਹੀਂ, 2027 ਲਈ ਇੱਕ ਪੋਜ਼ਿਟਿਵ ਸਿਗਨਲ ਹੈ, ਕਿਉਂਕਿ ਪੰਥਕ ਵੋਟ ਭਾਵੇਂ ਤਿੰਨ ਹਿੱਸਿਆਂ ਵਿੱਚ ਵੰਡੀ ਗਈ, ਸਰਕਾਰੀ ਮਸ਼ੀਨਰੀ ਨੇ ਆਪਣੀ ਭੂਮਿਕਾ ਨਿਭਾਈ, ਪਰ ਫਿਰ ਵੀ akali dal punjab ਦੇ ਪੰਥਕ ਬੈਲਟ ਵਿੱਚ ਟੌਪ 2 ਵਿੱਚ ਖੜਿਆ ਰਿਹਾ। ਇਹ ਗੱਲ ਛੋਟੀ ਨਹੀਂ, ਇਹ ਦੱਸਦਾ ਕਿ punjab ਦੀ ਜੜ੍ਹ, punjab ਦੀ ਪੰਥਕ ਧੜਕਣ, punjab ਦੀ ਸਿੱਖ ਪੋਲੀਟੀਕਲ ਕਨਸੈਂਸਸ ਅਜੇ ਵੀ akali dal ਨਾਲ ਜੁੜੀ ਹੋਈ ਹੈ। ਇਹ ਸਭ ਤੋਂ ਬਾਅਦ ਸਿਰਫ ਇੱਕ ਹੀ ਸਵਾਲ ਬਚਦਾ ਹੈ ਕਿ ਆਖਰ tarntaran ਦੀ ਸੀਟ ਤੇ ਜਿੱਤ ਕਿਸ ਦੀ ਹੋਈ? ਆਪ ਦੀ, ਪੰਥਕ ਕੈਂਪਸ ਦੀ ਨਹੀਂ, ਜਿੱਤ ਹੋਈ ਆਪਰੇਸ਼ਨ tarntaran ਦੀ।